ਮਤਸਰ ਦੀਆਂ ਅੱਗੇ ਕਈ ਕਿਸਮਾਂ ਹਨ ਜਿਨ੍ਹਾਂ ਬਾਰੇ ਆਪਾਂ ਇਸ ਵੀਡੀਓ ਵਿੱਚ ਵਿਚਾਰ ਕਰਾਂਗੇ ਅਤੇ ਨਾਲ ਦੀ ਨਾਲ ਇਹ ਵੀ ਵਿਚਾਰਾਂਗੇ ਕਿ ਮਤਸਰ ਜਾਂ ਜੈਲਸੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਈਰਖਾ ਇੱਕ ਜ਼ਬਰਦਸਤ ਫੋਰਸ ਹੈ ਜੋ ਕਿ ਪੰਜਾਂ ਵਿਕਾਰਾਂ ਦੀ ਸਹਾਇਕ ਹੈ। ਇਹ ਫੋਰਸ ਐਸੀ ਹੈ ਜੋ ਕਿ ਜੀਵ ਨੂੰ ਮੁਕਤ ਨਹੀਂ ਹੋਣ ਦਿੰਦੀ ਅਤੇ ਇਸ ਨਾਲ ਲੱਗ ਕੇ ਜੀਵ ਆਪਣਾ ਰਤਨ ਜਨਮ ਖਰਾਬ ਕਰ ਲੈਂਦਾ ਹੈ। ਸਵਾਦ ਬਾਦ ਈਰਖ ਮਦ ਮਾਇਆ, ਇਨ ਸੰਗ ਲਾਗ ਰਤਨ ਜਨਮ ਗਵਾਇਆ। ਗੁਰੂ ਜੀ ਫਰਮਾਉਂਦੇ ਹਨ ਕਿ ਜੀਭ ਦਾ ਸਵਾਦ, ਲੜਾਈ ਝਗੜੇ, ਈਰਖਾ, ਹੰਕਾਰ ਅਤੇ ਮਾਇਆ ਦਾ ਮੋਹ, ਇਹ ਅਜਿਹੀਆਂ ਫੋਰਸਾਂ ਹਨ ਜੋ ਹਰੇਕ ਹੀ ਮਨੁੱਖ ਨੂੰ ਚਿੰਬੜੀਆਂ ਹੋਈਆਂ ਹਨ ਅਤੇ ਇਹਨਾਂ ਮਗਰ ਲੱਗ ਕੇ ਇਨਸਾਨ ਆਪਣਾ ਜਨਮ ਗਵਾ ਲੈਂਦਾ ਹੈ। ਗੁਰਬਾਣੀ ਵਿੱਚ ਈਰਖਾ ਵਾਸਤੇ ਸ਼ਬਦ ਮਤਸਰ ਵਰਤਿਆ ਹੈ, ਜੈਸਾ ਕਿ ਗੁਰਵਾਕ ਹੈ, ਕਾਮ ਕ੍ਰੋਧ ਮਾਇਆ ਮਦ ਮਤਸਰ, ਇਨ ਪੰਚੋ ਮਿਲ ਲੂਟੇ। ਕਾਮ, ਕ੍ਰੋਧ, ਮਾਇਆ ਦਾ ਮੋਹ, ਮਦ ਭਾਵ ਹੰਕਾਰ ਅਤੇ ਮਤਸਰ ਯਾਨੀ ਕਿ ਈਰਖਾ, ਇਹ ਪੰਜੇ ਮਿਲ ਕੇ ਜੀਵ ਨੂੰ ਲੁੱਟ ਰਹੇ ਹਨ। ਜੋ ਵੀ ਲਾਹਾ ਨਾਮ, ਬਾਣੀ ਅਤੇ ਸ਼ੁਭ ਕਰਮਾਂ ਤੋਂ ਉਪਜਦਾ ਹੈ, ਉਹ ਇਹ ਵਿਕਾਰ ਲੁੱਟ ਲੈਂਦੇ ਹਨ। ਈਰਖਾ ਹਾਲਾਂਕਿ ਸਮੁੱਚੇ ਮਨੁੱਖਾਂ ਨੂੰ ਹੀ ਚਿੰਬੜੀ ਹੋਈ ਹੈ, ਪਰ ਇਹ ਖਾਸ ਕਰਕੇ ਬੀਬੀਆਂ ਤੇ ਥੋੜ੍ਹੀ ਵੱਧ ਭਾਰੂ ਹੁੰਦੀ ਹੈ। ਈਰਖਾ ਜਾਂ ਮਤਸਰ ਦਾ ਅਰਥ ਹੈ ਆਪਣੇ ਨਾਲੋਂ ਵੱਧ ਗੁਣਾਂ ਵਾਲੇ ਇਨਸਾਨ ਨੂੰ ਦੇਖ ਕੇ ਸੜਨਾ। ਮਤਸਰ ਦੀਆਂ ਅੱਗੇ ਕਈ ਕਿਸਮਾਂ ਹਨ ਜਿਨ੍ਹਾਂ ਬਾਰੇ ਆਪਾਂ ਇਸ ਵੀਡੀਓ ਵਿੱਚ ਵਿਚਾਰ ਕਰਾਂਗੇ ਅਤੇ ਨਾਲ ਦੀ ਨਾਲ ਇਹ ਵੀ ਵਿਚਾਰਾਂਗੇ ਕਿ ਮਤਸਰ ਜਾਂ ਜੈਲਸੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਗੁਰਮਤਿ ਸਾਹਿਤ ਵਿੱਚ ਈਰਖਾ ਨੂੰ ਮਨਮੁੱਖਾਂ ਦੇ ਚਾਰ ਵੱਡੇ ਅਵਗੁਣਾਂ ਵਿੱਚੋਂ ਪ੍ਰਮੁੱਖ ਮੰਨਿਆ ਗਿਆ ਹੈ। ਮਨਮੁੱਖਾਂ ਵਾਲੇ ਚਾਰ ਅਵਗੁਣਾਂ ਲਈ ਤੁਸੀਂ ਸਾਡੇ ਚੈਨਲ ਤੇ ਮਨਮੁੱਖਾਂ ਦੇ ਚਾਰ ਅਵਗੁਣ ਨਾਂ ਦੀ ਵੀਡੀਓ ਦੇਖ ਸਕਦੇ ਹੋ। ਪੰਜ ਪ੍ਰਧਾਨ ਵਿਕਾਰ ਹਨ: ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ। ਇਹਨਾਂ ਦੇ ਸਹਾਇਕ ਵਿਕਾਰ ਹਨ ਨਿੰਦਿਆ, ਚੁਗਲੀ, ਈਰਖਾ, ਅਘ੍ਰਣਾ, ਹਠ, ਬ੍ਰਿਤ ਆਦਿ। ਇਨਸਾਨ ਇਹਨਾਂ ਮਾਇਆ ਦੇ ਏਜੰਟਾਂ ਦਾ ਮਾਰਿਆ ਹੋਇਆ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਕਰ ਸਕਦਾ। ਜੇ ਕਿਤੇ ਇਨਸਾਨ ਵਿੱਚ ਇਹ ਵਿਕਾਰ ਨਾ ਹੋਣ ਤਾਂ ਉਹ ਤਨਿਕ ਮਾਤਰ ਨਾਮ ਬਾਣੀ ਦੀ ਕਮਾਈ ਨਾਲ ਹੀ ਮੁਕਤ ਹੋ ਸਕਦਾ ਹੈ। ਇਹ ਵਿਕਾਰ ਹੀ ਹਨ ਜੋ ਇਨਸਾਨ ਨੂੰ ਮੁਕਤ ਨਹੀਂ ਹੋਣ ਦਿੰਦੇ। ਕੁਝ ਵਿਦਵਾਨਾਂ ਨੇ ਦੋ ਤਰ੍ਹਾਂ ਦੀਆਂ ਈਰਖਾ ਦੀਆਂ ਕਿਸਮਾਂ ਮੰਨੀਆਂ ਹਨ, ਜਿਨ੍ਹਾਂ ਨੂੰ ਫਾਰਸੀ ਵਿੱਚ ਰਸ਼ਕ ਅਤੇ ਹਸਦ ਕਹਿੰਦੇ ਹਨ। ਰਸ਼ਕ ਚੰਗੀ ਈਰਖਾ ਨੂੰ ਕਹਿੰਦੇ ਹਨ ਅਤੇ ਹਸਦ ਮਾੜੀ ਈਰਖਾ ਨੂੰ।
ਜਦੋਂ ਇਨਸਾਨ ਆਪਣੇ ਨਾਲੋਂ ਵੱਧ ਗੁਣਾਂ ਵਾਲੇ ਜਾਂ ਵੱਧ ਧਨਵੰਤ ਜਾਂ ਵੱਧ ਪਤਵੰਤ ਜਾਂ ਵੱਧ ਅਹੁਦੇਦਾਰ ਵਿਅਕਤੀ ਨੂੰ ਦੇਖਦਾ ਹੈ, ਤਾਂ ਉਸ ਦੇ ਮਨ ਵਿੱਚ ਇਹ ਭਾਵਨਾ ਨਹੀਂ ਆਉਂਦੀ ਕਿ ਇਸ ਇਨਸਾਨ ਨੇ ਤਰੱਕੀ ਕਿਉਂ ਕੀਤੀ ਹੈ ਜਾਂ ਇਸ ਇਨਸਾਨ ਕੋਲ ਵੱਧ ਗੁਣ ਕਿਉਂ ਹਨ। ਉਹ ਆਪਣੇ ਨਾਲੋਂ ਵੱਡੇ ਇਨਸਾਨ ਲਈ ਮਨ ਵਿੱਚ ਖੁਸ਼ੀ ਲੈ ਕੇ ਆਉਂਦਾ ਹੈ ਅਤੇ ਉਸ ਦੀ ਤਰੱਕੀ ਲਈ ਖੁਸ਼ ਹੁੰਦਾ ਹੈ, ਪਰ ਨਾਲ ਦੀ ਨਾਲ ਇਹ ਇੱਛਾ ਕਰਦਾ ਹੈ ਕਿ ਉਸ ਪਾਸ ਵੀ ਇਹ ਗੁਣ, ਧਨ, ਪੱਤ ਆਦਿ ਹੋਣ। ਉਹ ਵਾਹਿਗੁਰੂ ਜੀ ਅੱਗੇ ਅਰਦਾਸ ਕਰਦਾ ਹੈ ਕਿ ਉਸ ਨੂੰ ਵੀ ਇਹਨਾਂ ਗੁਣਾਂ ਨਾਲ ਨਿਵਾਜ਼ੋ। ਇਸ ਨੂੰ ਰਸ਼ਕ ਕਹਿੰਦੇ ਹਨ। ਰਸ਼ਕ ਵਾਕਈ ਹੀ ਚੰਗੀ ਈਰਖਾ ਹੈ। ਚੜ੍ਹਦੀ ਕਲਾ ਵਾਲੇ ਗੁਰਮੁਖਾਂ ਨੂੰ ਦੇਖ ਕੇ ਮਨ ਵਿੱਚ ਪ੍ਰਸੰਨ ਹੋਣਾ ਅਤੇ ਉਹਨਾਂ ਦੀ ਚੜ੍ਹਾਈ ਨੂੰ ਆਪਣੀ ਚੜ੍ਹਾਈ ਸਮਝਣਾ ਗੁਰਮੁਖਾਂ ਵਾਲੀ ਗੱਲ ਹੈ। ਇਸ ਦੇ ਨਾਲ ਹੀ ਆਪਣੇ ਅੰਦਰ ਚੜ੍ਹਦੀ ਕਲਾ ਵਾਲੇ ਗੁਰਮੁਖਾਂ ਵਾਲੇ ਗੁਣ ਧਾਰਨ ਕਰਨ ਦੀ ਕੋਸ਼ਿਸ਼ ਕਰਨੀ ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਨੀ ਉੱਤਮ ਗੱਲ ਹੈ। ਜਿਵੇਂ ਕਿ ਭਾਈ ਤਾਰੂ ਸਿੰਘ ਜੀ ਦੇ ਖੋਪੜ ਲਹਾਉਣ ਵਾਲੇ ਕਰਤੱਵ ਨੂੰ ਸੁਣ ਕੇ ਮਹਾਰਾਜ ਜੀ ਅੱਗੇ ਅਰਦਾਸ ਕਰਨੀ ਕਿ ਹੇ ਵਾਹਿਗੁਰੂ, ਸਾਡਾ ਸਿੱਖੀ ਸਿਦਕ ਵੀ ਕੇਸਾਂ ਸਵਾਸਾਂ ਸੰਗ ਨਿਭ ਜਾਵੇ, ਬਹੁਤ ਹੀ ਚੰਗੀ ਗੱਲ ਹੈ। ਦੂਜੇ ਪਾਸੇ ਜੋ ਮਾੜੀ ਈਰਖਾ ਹੈ, ਉਸ ਨੂੰ ਫਾਰਸੀ ਵਿੱਚ ਹਸਦ ਕਹਿੰਦੇ ਹਨ। ਹਸਦ ਕਰਨ ਵਾਲਾ ਜਦੋਂ ਆਪਣੇ ਨਾਲੋਂ ਵੱਧ ਗੁਣਾਂ ਵਾਲੇ ਵਿਅਕਤੀ ਨੂੰ ਦੇਖਦਾ ਹੈ ਤਾਂ ਉਹ ਸੜ ਬਲ ਜਾਂਦਾ ਹੈ, ਉਸ ਵਿੱਚ ਹੀਣ ਭਾਵਨਾ ਆ ਜਾਂਦੀ ਹੈ ਅਤੇ ਉਹ ਇਹ ਕਾਮਨਾ ਨਹੀਂ ਕਰਦਾ ਕਿ ਉਹ ਆਪ ਵੀ ਉੱਚਾ ਉੱਠ ਜਾਵੇ, ਬਲਕਿ ਇਹ ਇੱਛਾ ਕਰਦਾ ਹੈ ਕਿ ਉਸ ਨਾਲੋਂ ਵੱਡਾ ਇਨਸਾਨ ਥੱਲੇ ਡਿੱਗ ਜਾਵੇ। ਉਹ ਹੋਰਨਾਂ ਦੀ ਢਹਿੰਦੀ ਕਲਾ ਦੇਖ ਕੇ ਖੁਸ਼ ਹੁੰਦਾ ਹੈ। ਜੇ ਉਸ ਦੀ ਇਹ ਇੱਛਾ ਪੂਰੀ ਨਾ ਹੋਵੇ ਅਤੇ ਵੱਡਾ ਇਨਸਾਨ ਸਗੋਂ ਹੋਰ ਵੱਡਾ ਹੋ ਜਾਵੇ, ਤਾਂ ਈਰਖਾ ਕਰਨ ਵਾਲਾ ਉਸ ਨੂੰ ਥੱਲੇ ਡੇਗਣ ਲਈ ਉਸ ਦੀ ਨਿੰਦਿਆ ਕਰਨ ਲੱਗ ਪੈਂਦਾ ਹੈ। ਇਸ ਤਰ੍ਹਾਂ ਕਰਨ ਨਾਲ ਦੂਜਾ ਇਨਸਾਨ ਥੱਲੇ ਤੇ ਨਹੀਂ ਡਿੱਗਦਾ। ਹਾਂ, ਹਸਦ ਕਾਰਨ ਨਿੰਦਿਆ ਕਰਨ ਵਾਲਾ ਵਿਅਕਤੀ ਵੱਡਾ ਗੁਨਾਹਗਾਰ ਬਣ ਜਾਂਦਾ ਹੈ ਅਤੇ ਹੋਰ ਵੀ ਥੱਲੇ ਡਿੱਗ ਪੈਂਦਾ ਹੈ। ਇਸੇ ਤਰ੍ਹਾਂ ਹੀ ਅੰਗਰੇਜ਼ੀ ਵਿੱਚ ਈਰਖਾ ਦੋ ਤਰ੍ਹਾਂ ਦੀ ਦੱਸੀ ਗਈ ਹੈ, ਜੈਲਸੀ ਅਤੇ ਐਨਵੀ। ਜੈਲਸੀ ਉਦੋਂ ਹੁੰਦੀ ਹੈ ਜਦੋਂ ਇਨਸਾਨ ਆਪਣੀ ਕਿਸੇ ਚੀਜ਼ ਦੇ ਖੁਸਣ ਤੋਂ ਡਰਦਾ ਹੈ। ਜੈਲਸੀ ਕਰਨ ਵਾਲੇ ਨੂੰ ਇਹ ਮਹਿਸੂਸ ਹੋਣ ਲੱਗ ਪੈਂਦਾ ਹੈ ਕਿ ਦੂਸਰਾ ਇਨਸਾਨ ਉਸ ਪਾਸੋਂ ਕੋਈ ਚੀਜ਼ ਖੋਹ ਲਵੇਗਾ। ਐਨਵੀ ਉਦੋਂ ਹੁੰਦੀ ਹੈ ਜਦੋਂ ਇਨਸਾਨ ਕਿਸੇ ਹੋਰ ਵਿੱਚ ਆਪਣੇ ਨਾਲੋਂ ਵੱਧ ਗੁਣ ਦੇਖਦਾ ਹੈ ਅਤੇ ਦੁੱਖ ਮਹਿਸੂਸ ਕਰਦਾ ਹੈ ਕਿ ਉਸ ਪਾਸ ਉਹ ਗੁਣ ਜਾਂ ਧਨ ਆਦਿ ਕਿਉਂ ਨਹੀਂ ਹਨ। ਉੱਦਾਂ ਅੱਜ ਕੱਲ੍ਹ ਜੈਲਸੀ ਅਤੇ ਐਨਵੀ ਦਾ ਇੱਕੋ ਹੀ ਮਤਲਬ ਸਮਝਣ ਲੱਗ ਪਏ ਹਨ, ਪਰ ਡੂੰਘੇ ਵਿਚਾਰ ਨਾਲ ਪਤਾ ਲੱਗਦਾ ਹੈ ਕਿ ਇਹ ਅਲੱਗ-ਅਲੱਗ ਹਨ। ਆਓ ਹੁਣ ਈਰਖਾ ਰੋਗ ਬਾਰੇ ਕੁਝ ਨੁਕਤੇ ਵਿਚਾਰਦੇ ਹਾਂ ਅਤੇ ਇਹਨਾਂ ਨੁਕਤਿਆਂ ਵਿੱਚ ਹੀ ਆਪਾਂ ਇਸ ਰੋਗ ਦਾ ਇਲਾਜ ਵੀ ਵਿਚਾਰਾਂਗੇ, ਸੋ ਮੁਤਵੱਜੇ ਹੋਣ ਦੀ ਕਿਰਪਾ ਕਰਨੀ ਜੀ। ਈਰਖਾ ਕਰਨ ਵਾਲਾ ਇਨਸਾਨ ਬੰਦਗੀ ਨਹੀਂ ਕਰ ਸਕਦਾ, ਉਸ ਦੇ ਮਨ ਵਿੱਚ ਸ਼ਾਂਤੀ ਨਹੀਂ ਆਉਂਦੀ ਅਤੇ ਉਸ ਦਾ ਮਨ ਸਦਾ ਹੀ ਭਟਕਦਾ ਰਹਿੰਦਾ ਹੈ। ਉਸ ਅੰਦਰ ਈਰਖਾ, ਨਿੰਦਿਆ, ਕ੍ਰੋਧ ਅਤੇ ਹਿੰਸਾ ਭਰਪੂਰ ਰਹਿੰਦੇ ਹਨ।
ਜੇ ਥੋੜ੍ਹੀ ਬਹੁਤੀ ਨਾਮ ਬਾਣੀ ਦੀ ਕਮਾਈ ਈਰਖਾਲੂ ਕਰ ਵੀ ਲਵੇ ਤਾਂ ਈਰਖਾ ਕਰਨ ਨਾਲ ਨਾਮ ਬਾਣੀ ਦੀ ਬਹੁਤ ਕਮਾਈ ਖਰਾਬ ਹੋ ਜਾਂਦੀ ਹੈ, ਪੁੰਨ ਕੀਤੇ ਨਾਸ ਹੋ ਜਾਂਦੇ ਹਨ। ਇਸ ਕਰਕੇ ਈਰਖਾ ਤੋਂ ਸਦਾ ਬਚਣਾ ਚਾਹੀਦਾ ਹੈ। ਈਰਖਾ ਨਾ ਕਰੋ ਜੀ। ਹਰ ਇਨਸਾਨ ਆਪਣੇ ਪਿਛਲੇ ਕਰਮਾਂ ਅਨੁਸਾਰ ਸੁਖੀ ਜਾਂ ਦੁਖੀ ਹੁੰਦਾ ਹੈ। ਜੇ ਕਿਸੇ ਪਾਸ ਤੁਹਾਡੇ ਨਾਲੋਂ ਵੱਧ ਗੁਣ ਜਾਂ ਧਨ ਆਦਿ ਹੈ ਤਾਂ ਇਸ ਕਰਕੇ ਹੈ ਕਿਉਂਕਿ ਉਸ ਦੇ ਪੂਰਬਲੇ ਕਰਮ ਤੁਹਾਡੇ ਨਾਲੋਂ ਚੰਗੇ ਸਨ। ਜੇ ਤੁਸੀਂ ਵੀ ਭਵਿੱਖ ਵਿੱਚ ਚੰਗੇ ਗੁਣ, ਧਨ, ਰੁਤਬੇ ਆਦਿ ਚਾਹੁੰਦੇ ਹੋ ਤਾਂ ਵਰਤਮਾਨ ਵਿੱਚ ਚੰਗੇ ਕਰਮ ਕਰੋ। ਜੇ ਤੁਸੀਂ ਜੈਲਸੀ ਕਰੋਗੇ ਤਾਂ ਤੁਹਾਡਾ ਭਵਿੱਖ ਸਗੋਂ ਹੋਰ ਮਾੜਾ ਹੋਵੇਗਾ। ਸੋ ਈਰਖਾ ਨਾ ਕਰੋ ਜੀ। ਤੁਹਾਡੇ ਈਰਖਾ ਕਰਨ ਨਾਲ ਦੂਜੇ ਦਾ ਕੁਝ ਨਹੀਂ ਘਟਣਾ, ਹਾਂ ਤੁਹਾਡਾ ਨੁਕਸਾਨ ਜ਼ਰੂਰ ਹੋਵੇਗਾ। ਜਿਸ ਕੰਮ ਕਰਨ ਦਾ ਫਾਇਦਾ ਨਾ ਹੋਵੇ ਅਤੇ ਸਗੋਂ ਆਪਣਾ ਨੁਕਸਾਨ ਹੋਵੇ, ਉਹ ਕੰਮ ਹਰਗਿਜ਼ ਨਹੀਂ ਕਰਨਾ ਚਾਹੀਦਾ। ਸੋ ਈਰਖਾ ਨਾ ਕਰੋ। ਈਰਖਾ ਜਾਂ ਜੈਲਸੀ ਉਦੋਂ ਉਪਜਦੀ ਹੈ ਜਦੋਂ ਆਪਣੇ ਅੰਦਰ ਕੋਈ ਕਮੀ ਦਿਸਦੀ ਹੋਵੇ ਅਤੇ ਹੋਰ ਕਿਸੇ ਪਾਸ ਕੋਈ ਚੀਜ਼ ਵੱਧ ਹੋਵੇ। ਈਰਖਾ ਕਰਨ ਦੀ ਬਜਾਏ ਰਸ਼ਕ ਕਰੋ, ਭਾਵ ਉਹ ਗੁਣ ਆਪਣੇ ਅੰਦਰ ਪੈਦਾ ਕਰੋ। ਉਹ ਗੁਣ ਤਾਂ ਪੈਦਾ ਹੋਣਗੇ ਜੇ ਪਹਿਲਾਂ ਤੁਸੀਂ ਦੂਜੇ ਦੇ ਉੱਤਮ ਗੁਣ ਨੂੰ ਦੇਖ ਕੇ ਖੁਸ਼ ਹੋਵੋਗੇ, ਨਾ ਕਿ ਦੁਖੀ। ਉਸ ਦੇ ਗੁਣ ਨੂੰ ਦੇਖ ਕੇ ਖੁਸ਼ ਹੋਵੋ ਤੇ ਪਰਮੇਸ਼ਰ ਪਾਸੋਂ ਆਪਣੇ ਲਈ ਵੀ ਉਹ ਗੁਣ ਮੰਗੋ। ਈਰਖਾ ਨਾ ਕਰੋ। ਜੈਲਸੀ ਉਦੋਂ ਹੁੰਦੀ ਹੈ ਜਦੋਂ ਇਨਸਾਨ ਇਹ ਮਹਿਸੂਸ ਕਰਦਾ ਹੈ ਕਿ ਉਸ ਪਾਸੋਂ ਕੋਈ ਚੀਜ਼ ਖੁੱਸ ਸਕਦੀ ਹੈ। ਤੁਸੀਂ ਇਹ ਖਤਰਾ ਮਹਿਸੂਸ ਕਰਨ ਲੱਗ ਜਾਂਦੇ ਹੋ ਕਿ ਦੂਜਾ ਇਨਸਾਨ ਆਪਣੇ ਗੁਣਾਂ ਕਰਕੇ ਤੁਹਾਡੇ ਪਿਆਰੇ ਨੂੰ ਖੋਹ ਲਵੇਗਾ। ਪਹਿਲੀ ਗੱਲ ਤਾਂ ਇਹ ਹੈ ਕਿ ਇਹ ਸਮਝ ਲਵੋ ਕਿ ਜੋ ਚੀਜ਼ ਤੁਹਾਡੀ ਹੈ ਉਹ ਤੁਹਾਡੇ ਪਾਸੋਂ ਕੋਈ ਨਹੀਂ ਖੋਹ ਸਕਦਾ। ਜੇ ਕੋਈ ਚੀਜ਼ ਜਾਂ ਪਿਆਰ ਕਰਨ ਵਾਲਾ ਤੁਹਾਡੇ ਪਾਸ ਨਹੀਂ ਰਹਿਣਾ ਤਾਂ ਇਸ ਕਰਕੇ ਨਹੀਂ ਰਹਿਣਾ ਕਿ ਉਹ ਹੁਣ ਤੁਹਾਡੇ ਕਰਮਾਂ ਵਿੱਚ ਨਹੀਂ ਹੈ। ਸਭ ਕੁਝ ਅਕਾਲ ਪੁਰਖ ਦਾ ਖੇਲ ਸਮਝ ਕੇ ਸ਼ਾਂਤ ਰਹੋ, ਆਪਣੇ ਵੱਲੋਂ ਭਲਾ ਕਰੀ ਜਾਵੋ ਅਤੇ ਈਰਖਾ ਨਾ ਕਰੋ। ਜਿਸ ਨੂੰ ਤੁਸੀਂ ਪਿਆਰ ਕਰਦੇ ਹੋ ਉਸ ਤੇ ਭਰੋਸਾ ਵੀ ਰੱਖੋ। ਤੁਹਾਡਾ ਹੋਵੇਗਾ ਤਾਂ ਤੁਹਾਡੇ ਪਾਸ ਹੀ ਰਹੇਗਾ, ਤੁਹਾਡਾ ਨਹੀਂ ਹੋਵੇਗਾ ਤਾਂ ਤੁਹਾਡੇ ਪਾਸ ਲੱਖ ਯਤਨਾਂ ਨਾਲ ਵੀ ਨਹੀਂ ਰਹੇਗਾ। ਸੋ ਈਰਖਾ ਨਾ ਕਰੋ। ਕਹਿੰਦੇ ਹਨ ਕਿ ਜੈਲਸੀ ਉੱਥੇ ਹੁੰਦੀ ਹੈ ਜਿੱਥੇ ਪਿਆਰ ਹੋਵੇ, ਪਰ ਨਹੀਂ, ਜੈਲਸੀ ਤਾਂ ਅਸਲ ਵਿੱਚ ਪਿਆਰ ਦੀ ਕਬਰ ਹੁੰਦੀ ਹੈ। ਜਿੱਥੇ ਪਿਆਰ ਹੋਵੇ ਉੱਥੇ ਭਰੋਸਾ ਵੀ ਹੁੰਦਾ ਹੈ। ਕਈ ਵਾਰੀ ਸ਼ੱਕੀ ਸੁਭਾਅ ਖਾਮਖਾਹ ਦੀ ਈਰਖਾ ਪੈਦਾ ਕਰ ਦਿੰਦਾ ਹੈ। ਈਰਖਾ ਕਰਨ ਕਰਕੇ ਤੁਸੀਂ ਆਪਣੇ ਪਿਆਰੇ ਨਾਲ ਕਲੇਸ਼ ਪਾ ਲੈਂਦੇ ਹੋ, ਜਿਸ ਦਾ ਨਤੀਜਾ ਇਹ ਨਿਕਲਦਾ ਹੈ ਕਿ ਤੁਹਾਡੇ ਆਪਸ ਵਿੱਚ ਦੂਰੀਆਂ ਵੱਧ ਜਾਂਦੀਆਂ ਹਨ। ਸੱਚ ਹੈ ਕਿ ਜੈਲਸੀ ਤਾਂ ਪਿਆਰ ਦੀ ਕਬਰ ਹੈ, ਸੋ ਈਰਖਾ ਨਾ ਕਰੋ। ਆਪਣੇ ਆਪ ਨੂੰ ਕਿਸੇ ਨਾਲ ਕੰਪੇਅਰ ਨਾ ਕਰੋ। ਅਕਾਲ ਪੁਰਖ ਨੇ ਹਰੇਕ ਨੂੰ ਅਲੱਗ-ਅਲੱਗ ਬਣਾਇਆ ਹੈ। ਜੇ ਕਿਸੇ ਪਾਸ ਇੱਕ ਚੀਜ਼ ਤੁਹਾਡੇ ਨਾਲੋਂ ਵੱਧ ਹੈ ਤਾਂ ਤੁਹਾਡੇ ਪਾਸ ਵੀ ਕੁਝ ਉਸ ਨਾਲੋਂ ਵੱਧ ਹੋਵੇਗਾ।
ਸਬਰ ਰੱਖੋ, ਸੰਤੋਖ ਧਾਰਨ ਕਰੋ, ਜੋ ਤੁਹਾਡੇ ਪਾਸ ਹੈ ਉਸ ਵਿੱਚ ਖੁਸ਼ ਰਹੋ। ਕਿਸੇ ਦੀ ਥਾਲੀ ਵੱਲ ਦੇਖ ਕੇ ਦੁਖੀ ਨਾ ਹੋਵੋ, ਈਰਖਾ ਨਾ ਕਰੋ। ਜੇ ਦੇਖਿਆ ਜਾਵੇ ਤਾਂ ਅਸੀਂ ਸਭ ਇੱਕ ਹਾਂ, ਸਾਡੇ ਸਭ ਵਿੱਚ ਅਕਾਲ ਪੁਰਖ ਵਸ ਰਿਹਾ ਹੈ। ਚੜ੍ਹਦੀ ਕਲਾ ਵਾਲੇ ਗੁਰਮੁਖਾਂ ਨੂੰ ਸਭ ਪਾਸੇ ਕੇਵਲ ਅਕਾਲ ਪੁਰਖ ਹੀ ਨਜ਼ਰ ਆਉਂਦਾ ਹੈ। ਇਸ ਕਰਕੇ ਹੋਰਨਾਂ ਦੀ ਤਰੱਕੀ ਆਪਣੀ ਤਰੱਕੀ ਹੈ। ਹੋਰਨਾਂ ਨਾਲ ਈਰਖਾ ਕਰਨੀ ਦਰਅਸਲ ਰੱਬ ਨਾਲ ਈਰਖਾ ਕਰਨੀ ਹੈ, ਜੋ ਕਿ ਬਹੁਤ ਹੀ ਖਤਰਨਾਕ ਕੰਮ ਹੈ। ਸੋ ਈਰਖਾ ਨਾ ਕਰੋ ਜੀ। ਈਰਖਾ ਲੋਭ, ਮੋਹ ਤੇ ਹੰਕਾਰ ਦੀ ਮਦਦ ਨਾਲ ਆਉਂਦੀ ਹੈ ਅਤੇ ਈਰਖਾ ਦੀ ਮਦਦ ਨਾਲ ਨਿੰਦਿਆ, ਕ੍ਰੋਧ ਅਤੇ ਹਿੰਸਾ ਆਉਂਦੇ ਹਨ। ਕਾਮ ਵੀ ਈਰਖਾ ਨਾਲ ਆ ਜਾਂਦਾ ਹੈ। ਲੋਭ ਕਰਕੇ ਨਿਰਜੀਵ ਚੀਜ਼ਾਂ ਨਾਲ ਲਗਾਓ ਹੁੰਦਾ ਹੈ। ਮੋਹ ਕਰਕੇ ਧੀ, ਪੁੱਤ, ਪਤਨੀ ਆਦਿ ਨਾਲ ਲਗਾਓ ਹੁੰਦਾ ਹੈ। ਹੰਕਾਰ ਕਰਕੇ ਇਨਸਾਨ ਆਪਣੇ ਆਪ ਨੂੰ ਬਹੁਤ ਵੱਡਾ ਸਮਝਦਾ ਹੈ। ਜਦੋਂ ਇਨਸਾਨ ਲੋਭ ਅਧੀਨ ਕੋਈ ਚੀਜ਼ ਚਾਹੁੰਦਾ ਹੈ ਅਤੇ ਉਹ ਚੀਜ਼ ਉਸ ਦੇ ਬਜਾਏ ਕਿਸੇ ਹੋਰ ਨੂੰ ਮਿਲ ਜਾਵੇ ਤਾਂ ਲੋਭ ਅਤੇ ਹੰਕਾਰ ਨੂੰ ਚੋਟ ਵੱਜਦੀ ਹੈ, ਜਿਸ ਕਾਰਨ ਈਰਖਾ ਹਰਕਤ ਵਿੱਚ ਆਉਂਦੀ ਹੈ। ਜਦੋਂ ਬੰਦਾ ਕਿਸੇ ਨਾਲ ਬਹੁਤ ਮੋਹ ਕਰਦਾ ਹੈ ਤਾਂ ਉਹ ਆਪਣੇ ਪਿਆਰੇ ਨੂੰ ਕੇਵਲ ਆਪਣੀ ਹੀ ਮਲਕੀਅਤ ਸਮਝਦਾ ਹੈ, ਉਹ ਪੋਜ਼ੈਸਿਵ ਹੋ ਜਾਂਦਾ ਹੈ। ਪਤਨੀ ਚਾਹੁੰਦੀ ਹੈ ਕਿ ਪਤੀ ਕੇਵਲ ਉਸੇ ਦਾ ਹੀ ਹੋਵੇ। ਜੇ ਪਤੀ ਆਪਣੀ ਮਾਂ ਨਾਲ ਪਿਆਰ ਕਰੇ ਤਾਂ ਵੀ ਪਤਨੀ ਨੂੰ ਈਰਖਾ ਹੁੰਦੀ ਹੈ। ਇਹੋ ਹੀ ਹਾਲ ਮਾਂ ਦਾ ਹੁੰਦਾ ਹੈ ਜਦੋਂ ਉਸ ਦਾ ਪੁੱਤ ਪਤਨੀ ਨਾਲ ਮੋਹ ਕਰਦਾ ਹੈ। ਇੱਥੇ ਮੋਹ ਕਰਕੇ ਫਿਰ ਈਰਖਾ ਹਰਕਤ ਵਿੱਚ ਆਉਂਦੀ ਹੈ। ਜਦੋਂ ਈਰਖਾ ਇੱਕ ਵਾਰ ਇਨਸਾਨ ਤੇ ਆਪਣਾ ਗਲਬਾ ਪਾ ਲਵੇ ਤਾਂ ਇਸ ਤੋਂ ਹਿੰਸਾ, ਨਿੰਦਿਆ ਤੇ ਕ੍ਰੋਧ ਹਰਕਤ ਵਿੱਚ ਆਉਂਦੇ ਹਨ। ਜਿਸ ਨਾਲ ਈਰਖਾ ਹੋਵੇ ਉਸ ਦੀ ਨਿੰਦਿਆ ਕੀਤੀ ਜਾਂਦੀ ਹੈ, ਉਸ ਤੇ ਗੁੱਸਾ ਵੀ ਆਉਂਦਾ ਹੈ ਅਤੇ ਕਈ ਕੇਸਾਂ ਵਿੱਚ ਉਸ ਖਿਲਾਫ ਹਿੰਸਾ ਵੀ ਹੋ ਜਾਂਦੀ ਹੈ। ਬਹੁਤ ਖਤਰਨਾਕ ਹੈ ਈਰਖਾ, ਇਸ ਤੋਂ ਬਚੋ ਪਿਆਰਿਓ। ਈਰਖਾ ਦਾ ਉਲਟ ਹੈ ਉਦਾਰਤਾ ਜਾਂ ਫਰਾਖ ਦਿਲੀ। ਬਜਾਏ ਕਿਸੇ ਨਾਲ ਈਰਖਾ ਕਰਨ ਦੇ ਸਗੋਂ ਉਸ ਲਈ ਪਿਆਰ ਪੈਦਾ ਕਰੋ, ਉਸ ਲਈ ਉਦਾਰ ਜਾਂ ਫਰਾਖ ਦਿਲ ਬਣੋ। ਇਸ ਨਾਲ ਈਰਖਾ ਨੂੰ ਕੁਛ ਠੱਲ ਪੈਂਦੀ ਹੈ। ਸਭ ਤੋਂ ਉੱਤਮ ਇਲਾਜ ਈਰਖਾ ਦਾ ਇਸ ਪੰਕਤੀ ਵਿੱਚ ਦਰਜ ਹੈ। ਕਾਮ ਕ੍ਰੋਧ ਲੋਭ ਮਦ ਮਤਸਰ, ਸਾਧੂ ਕੈ ਸੰਗ ਖਾਪ। ਗੁਰੂ ਜੀ ਹੁਕਮ ਕਰਦੇ ਹਨ ਕਿ ਕਾਮ, ਕ੍ਰੋਧ, ਲੋਭ, ਮਦ ਭਾਵ ਹੰਕਾਰ ਅਤੇ ਮਤਸਰ ਭਾਵ ਈਰਖਾ ਉਦੋਂ ਖੱਪ ਜਾਂਦੇ ਹਨ, ਭਾਵ ਖਤਮ ਹੋ ਜਾਂਦੇ ਹਨ ਜਦੋਂ ਸਾਧੂ ਸਤਿਗੁਰੂ ਮਿਲ ਪਵੇ। ਸਤਿਗੁਰੂ ਨੂੰ ਮਿਲਣ ਦਾ ਭਾਵ ਹੁੰਦਾ ਹੈ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ, ਸ੍ਰੀ ਗੁਰੂ ਦਸ਼ਮੇਸ਼ ਜੀ ਦੀ ਸੰਪੂਰਨ ਰਹਿਤ ਰੱਖ ਕੇ ਅਤੇ ਨਾਮ ਬਾਣੀ ਦਾ ਸੇਵਨ ਕਰਕੇ ਚੜ੍ਹਦੀ ਕਲਾ ਵਾਲੇ ਖਾਲਸਾ ਜਨ ਬਣਨਾ। ਇਸ ਤਰੀਕੇ ਨਾਲ ਹੀ ਈਰਖਾ ਦਾ ਨਾਸ ਹੋ ਸਕਦਾ ਹੈ। ਗੁਰੂ ਜੀ ਕਿਰਪਾ ਕਰਨ ਆਪਾਂ ਈਰਖਾ ਦੀ ਬਲਵਾਨ ਫੋਰਸ ਨੂੰ ਸਮਝ ਕੇ, ਇਸ ਦੇ ਸੁਭਾਅ ਨੂੰ ਜਾਣ ਕੇ, ਨਾਮ ਬਾਣੀ ਰਾਹੀਂ ਵਿਕਾਰ ਰਹਿਤ ਹੋ ਕੇ ਮੁਕਤ ਪਦਾਰਥ ਪ੍ਰਾਪਤ ਕਰਕੇ ਆਪਣਾ ਜਨਮ ਸਫਲ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।